Tiwana Radio ਦੇ ਸਤਿਕਾਰਯੋਗ ਸਰੋਤਿਓ, ਲਓ ਤੁਹਾਡੀ ਪੇਸ਼ੇ ਨਜ਼ਰ ਹੈ ਮੇਰੀ ਬਾਤ, ਬਾਤਾਂ ਦੇਸ ਪੰਜਾਬ ਦੀਆਂ 'ਚ ਮੇਰੀ ਬਾਤ ਸੁਣੋ, ਜਾਂ ਫਿਰ ਇੱਕ ਲੋਕ ਕਹਾਣੀ ਕਹਿ ਲਈਏ, ਮੈਲੀ ਚਾਦਰ। ਇੱਕ ਪਿੰਡ 'ਚ ਇੱਕ ਚੋਰ ਰਹਿੰਦਾ ਸੀ। ਉਹਦੇ ਆਸੇ-ਪਾਸੇ ਉਸਨੇ ਇਲਾਕੇ 'ਚ ਪੂਰੀਆਂ ਚੋਰੀਆਂ ਚੋਰੀਆਂ ਕਰਦਾ ਸੀ। ਕਈ ਵਾਰ ਚੋਰੀ ਕਰਨ ਦੇ ਖਿਆਲ ਨਾਲ ਉਹ ਕਿਸੇ ਪਿੰਡ 'ਚ ਇੱਕ ਵਾਰੀ ਜਾ ਰਿਹਾ ਸੀ। ਰਸਤੇ 'ਚ ਉਸਨੂੰ ਇੱਕ ਮਹਾਤਮਾ ਕਥਾ ਕਰਦਾ ਮਿਲਿਆ। ਚੋਰ ਦੇ ਕੰਨਾਂ 'ਚ ਆਵਾਜ਼ ਪਈ ਜੋ ਮਹਾਤਮਾ ਪ੍ਰਚਾਰਕ ਕਹਿ ਰਿਹਾ ਸੀ ਕਿ ਮਨੁੱਖ ਇਸ ਸੰਸਾਰ 'ਚ ਜੋ ਕੁਛ ਬੀਜਦਾ ਅੱਗੇ ਉਹੀ ਕੁਛ ਵੱਢਦਾ। ਜਿਵੇਂ ਕੋਈ ਕਿੱਕਰ ਬੀਜ ਕੇ ਜੱਟ ਅੰਗੂਰ ਖਾਣ ਦੀ ਆਸ ਕਰਦਾ ਹੈ, ਇਸੇ ਤਰ੍ਹਾਂ ਮੰਦੇ ਕੰਮ ਕਰਨ ਵਾਲੇ ਅਗਲੇ ਲੋਕ ਦੇ ਵਿੱਚ ਸੁੱਖ ਆਰਾਮ ਦੇ ਹੱਕਦਾਰ ਨਹੀਂ ਹੁੰਦੇ, ਸੋ ਉਹਨਾਂ ਨੂੰ ਆਪਣੇ ਕਰਮਾਂ ਦਾ ਫਲ ਭੋਗਣਾ ਪੈਂਦਾ ਹੈ। ਤੇ ਚੋਰ ਕਾਫੀ ਦੇਰ ਤੱਕ ਦਰਖਤ ਤੇ ਉਹਲੇ ਖੜ੍ਹਾ ਮਹਾਤਮਾ ਦੇ ਬੋਲ ਸੁਣਦਾ ਗਿਆ ਤੇ ਮਹਾਤਮਾ ਕਹਿ ਰਿਹਾ ਸੀ ਕਿ ਮਨੁੱਖ ਜੂਨੀ ਇੱਕੋ ਵਾਰ ਮਿਲਦੀ ਹੈ, ਵਾਰ-ਵਾਰ ਨਹੀਂ। ਇਸ ਦੇਹੀ ਵਾਸਤੇ ਤਾਂ ਦੇਵਤੇ ਵੀ ਤਰਸਦੇ ਨੇ, ਇਸ ਜਨਮ ਨੂੰ ਮੰਦੇ ਕਰਮ ਕਰਕੇ ਗਵਾਉਣਾ ਨਹੀਂ ਚਾਹੀਦਾ। ਸੋ ਚੋਰ ਦਾ ਉੱਥੋਂ ਜਾਣ ਨੂੰ ਜੀ ਨਾ ਕੀਤਾ, ਉਹਨੂੰ ਉਹਦੀਆਂ ਗੱਲਾਂ ਚੰਗੀਆਂ ਲੱਗੀਆਂ, ਉੱਥੇ ਹੀ ਖੜ੍ਹਾ ਹੋ ਗਿਆ, ਬਚਨ ਸੁਣਦਾ ਗਿਆ। ਜਦੋਂ ਸਤਸੰਗ ਮੁੱਕਿਆ, ਲੋਕ ਉੱਠ ਕੇ ਚਲੇ ਗਏ ਤਾਂ ਚੋਰ ਨੇ ਮਹਾਤਮਾ ਦੇ ਪੈਰ ਫੜ ਲਏ, ਕਹਿਣ ਲੱਗਾ ਕਿ ਮਹਾਰਾਜ, ਮੈਂ ਕੁਰਾਹੇ ਪੈ ਗਿਆ ਸੀ, ਭਟਕ ਗਿਆ ਸੀ, ਮੈਨੂੰ ਸਿੱਧੇ ਰਸਤੇ ਪਾਓ। ਫਿਰ ਚੋਰ ਨੇ ਆਪਣੀ ਸਾਰੀ ਜੀਵਨ ਵਿਥਿਆ ਕਿ ਮੈਂ ਚੋਰੀਆਂ ਕਰਦਾ, ਡਾਕੇ ਮਾਰਦਾ, ਸਾਰੀ ਸੁਣਾ ਦਿੱਤੀ ਉਸ ਪ੍ਰਚਾਰਕ ਨੂੰ ਕਿ ਮੈਂ ਸਾਰੀ ਉਮਰ ਚੋਰੀ ਚਕਾਰੀ ਕੀਤੀ ਹੈ, ਲੋਕਾਂ ਨੂੰ ਬੜਾ ਦੁਖੀ ਕੀਤਾ, ਮੇਰੀ ਮੁਕਤੀ ਦਾ ਕੋਈ ਉਪਾਅ ਦੱਸੋ। ਮਹਾਤਮਾ ਨੇ ਕੁਝ ਚਿਰ ਉਸ ਵੱਲ ਵੇਖਿਆ ਤੇ ਫਿਰ ਉਸ ਦੀ ਪਿੱਠ 'ਤੇ ਹੱਥ ਫੇਰਦੇ ਕਹਿਣ ਲੱਗੇ, ਹੁਣ ਤੂੰ ਇਹ ਧੰਦਾ ਤਿਆਗ ਦੇ ਤੇ ਬਾਕੀ ਸਾਰੀ ਆਪਣੀ ਉਮਰ ਨੇਕ ਕਮਾਈ ਕਰਕੇ ਖਾ ਤੇ ਸਿਮਰਨ ਵਿੱਚ ਗੁਜ਼ਾਰ। ਜੋ ਧਨ ਤੂੰ ਲੁੱਟਿਆ ਸਾਰਾ ਗਰੀਬਾਂ 'ਚ ਵੰਡ ਦੇ, ਤੇਰੇ ਪਾਪੇ ਪਾਪ ਤੇਰੇ ਧੁਲ ਜਾਣਗੇ। ਪਰ ਚੋਰ ਕਹਿੰਦਾ, ਜਿਹੜੇ ਪਿੱਛੇ ਮੈਂ ਪਾਪ ਕੀਤੇ ਨੇ ਉਹਨਾਂ ਦੇ ਫਲ ਤਾਂ ਭੋਗਣੇ ਪੈਣਗੇ, ਉਹਨਾਂ ਤੋਂ ਕਿਵੇਂ ਨਿਸਤਾਰਾ ਹੋਏਗਾ? ਇਹ ਵੀ ਪੁਰਾਣਾ ਲਫ਼ਜ਼ ਹੈ ਨਿਸਤਾਰਾ, ਵੀ ਉਹਨਾਂ ਤੋਂ ਕਿਵੇਂ ਬਚਾਅ ਹੋਏਗਾ? ਤੇ ਮਹਾਤਮਾ ਕਹਿੰਦਾ, ਤੂੰ ਸੱਚੇ ਦਿਲੋਂ ਅਠਾਹਠ ਤੀਰਥਾਂ ਦੇ ਇਸ਼ਨਾਨ ਕਰ, ਜਿਵੇਂ ਅੱਠ ਸੱਠ ਕੀਰ ਤੀਰਥ ਕਹਿੰਦੇ ਨਾ, ਅਠਾਹਠ ਤੀਰਥਾਂ ਦੇ। ਤੇ ਕਦੇ ਤੁਹਾਨੂੰ ਅਠਾਹਠ ਤੀਰਥ ਵੀ ਦੱਸਾਂਗੇ ਕਿਹੜੇ ਕਿਹੜੇ ਆ। ਸੋ ਮਹਾਤਮਾ ਨੇ ਸਮਝਾਇਆ ਤੇ ਇੱਕ ਮੈਲੀ ਚਾਦਰ ਉਹਨੂੰ ਫੜਾਉਂਦੇ ਹੋਏ, ਜਦੋਂ ਤੂੰ ਇਹ ਇਸ਼ਨਾਨ ਕਰਦਿਆਂ ਕਰਦਿਆਂ ਇਹ ਚਾਦਰ ਚਿੱਟੀ ਹੋ ਗਈ ਤਾਂ ਤੂੰ ਮੇਰੇ ਕੋਲ ਪਰਤ ਆਈਂ, ਇਹ ਹੁਣ ਮੈਲੀ ਆ, ਇੰਨੇ ਇਸ਼ਨਾਨ ਕਰੀਂ ਕਿ ਤੇਰੀ ਚਾਦਰ ਇਹ ਚਿੱਟੀ ਹੋ ਜਾਵੇ, ਸਮਝ ਲਈ ਤਾਂ ਕਿ ਤੇਰੇ ਪਿਛਲੇ ਪਾਪ ਧੁਲ ਗਏ। ਫਿਰ ਝੱਟ ਕੁ ਰੁਕੇ, ਕਹਿ ਕਹਿੰਦੇ ਵੇਖੀਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਆਪਣੇ ਨੇੜੇ ਨਾ ਆਉਣ ਦੇਵੀਂ। ਸੋ ਉਹ ਚੋਰ ਉਸ ਮਹਾਤਮਾ ਤੋਂ ਮੈਲੀ ਚਾਦਰ ਲੈ ਕੇ, ਚਾਦਰ ਓੜ੍ਹ ਕੇ ਆਪਣੇ ਉੱਤੇ ਮਾਰ ਕੇ ਬੁੱਕਲ ਤੁਰ ਪਿਆ। ਇੱਕ ਤੀਰਥ 'ਤੇ ਗਿਆ, ਪੂਰੀ ਸ਼ਰਧਾ ਨਾਲ ਇਸ਼ਨਾਨ ਕੀਤਾ, ਪ੍ਰਭ ਦਾ ਨਾਉ ਸਿਮਰਿਆ, ਅਗਲੇ ਤੀਰਥ ਤੁਰ ਪਿਆ। ਇਸ ਤਰ੍ਹਾਂ ਇੱਕ ਇੱਕ ਕਰਕੇ ਉਸ ਚੋਰ ਨੇ ਅਠਾਹਠ ਤੀਰਥਾਂ ਦੀ ਯਾਤਰਾ ਕੀਤੀ, ਇਸ਼ਨਾਨ ਕੀਤਾ, ਨਾਮ ਸਿਮਰਨ ਕੀਤਾ, ਪੁੰਨਦਾਨ ਕੀਤਾ ਤੇ ਕਾਫੀ ਸਮਾਂ ਉਸ ਦਾ ਇਸ ਯਾਤਰਾ 'ਚ ਨਿਕਲ ਗਿਆ। ਇਸ ਤਰ੍ਹਾਂ ਉਹ ਨਾਮ ਜਪਦਾ ਰਹਿੰਦਾ, ਫਿਰ ਵੀ ਉਸ ਦੀ ਮੈਲੀ ਚਾਦਰ ਚਿੱਟੀ ਨਾ ਹੋਈ। ਉਹ ਚਾਦਰ ਮੈਲੀ ਦੀ ਮੈਲੀ ਰਹੀ, ਉਸ ਦੇ ਰੰਗ 'ਚ ਫਰਕ ਨਾ ਪਿਆ। ਜਦੋਂ ਸਾਰੇ ਅਠਾਹਠ ਤੀਰਥਾਂ ਦਾ ਇਸ਼ਨਾਨ ਕਰਕੇ ਉਹ ਵਾਪਸ ਨਿਰਾਸ਼ ਹੋ ਕੇ ਆਪਣੇ ਘਰਾਂ ਨੂੰ ਵਾਪਸ ਤੁਰਿਆ ਕਿ ਉਹ ਮਹਾਤਮਾ ਨੂੰ ਪੁੱਛ ਸਕੇ ਕਿ ਕੀ ਉਸ ਦੀ ਯਾਤਰਾ ਜਾਂ ਉਸ ਦੇ ਸਿਮਰਨ ਦੇ ਵਿੱਚ ਕੀ ਖੁਨਾਮੀ ਰਹਿ ਗਈ ਹੈ, ਜਿਹੜਾ ਤੁਸੀਂ ਇਹ ਦਿੱਤਾ ਸੀ ਕਿ ਚਾਦਰ ਚਿੱਟੀ ਹੋ ਜੂਗੀ।
ਸਮਝ ਲਈਂ ਤੇਰੇ ਪਾਪ ਧੁਲ ਗਏ। ਜੇ ਚਾਦਰ ਚਿੱਟੀ ਨਹੀਂ ਹੋਈ, ਮੈਲੀ ਦੀ ਮੈਲੀ ਹੈ, ਤਾਂ ਇਹਦਾ ਮਤਲਬ ਪਾਪ ਨਹੀਂ ਧੁਲੇ। ਉਹ ਨਿਰਾਸ਼ ਹੋ ਗਿਆ। ਆਖਰ ਉਹ ਇੱਕ ਜੰਗਲ 'ਚ ਰੁਕਿਆ ਤੇ ਜਿੱਥੋਂ ਉਸਨੇ ਲੰਘਣਾ ਸੀ ਤੇ ਸੰਘਣਾ ਹਨੇਰਾ ਹੋਣ ਲੱਗਾ। ਉਸਨੇ ਜੰਗਲ ਦੇ ਵਿੱਚ ਹੀ ਰਾਤ ਕੱਟਣ ਦਾ ਫੈਸਲਾ ਕੀਤਾ। ਜੰਗਲੀ ਜਾਨਵਰਾਂ ਦੇ ਡਰ ਤੋਂ ਉਸਨੇ ਹੇਠਾਂ ਜ਼ਮੀਨ 'ਤੇ ਵਿਸ਼ਰਾਮ ਕਰਨਾ ਠੀਕ ਨਾ ਸਮਝਿਆ ਤੇ ਇੱਕ ਦਰਖਤ 'ਤੇ ਚੜ੍ਹ ਕੇ ਆਪਣੀ ਚਾਦਰ ਦੀਆਂ ਚਾਰੇ ਨੁੱਕਰਾਂ ਬੰਨ੍ਹੀਆਂ ਤੇ ਝੂਲਾ ਜਿਹਾ ਬਣਾ ਕੇ ਉਸ ਦੇ ਵਿੱਚ ਜਿਵੇਂ ਨਿਆਣਾ ਪਾਇਆ ਹੁੰਦਾ ਨਾ, ਆਰਾਮ ਕਰਨ ਲਈ ਲੰਮਾ ਪੈ ਗਿਆ। ਉਹ ਅਜੇ ਜਾਗਦਾ ਹੀ ਸੀ, ਉਸ ਨੂੰ ਦੂਰੋਂ ਕੁਝ ਆਵਾਜ਼ਾਂ ਸੁਣਾਈ ਦਿੱਤੀਆਂ। ਉਹ ਆਵਾਜ਼ ਇੱਕ ਔਰਤ ਦੀ ਸੀ। ਇਹ ਜਾਪਦਾ ਸੀ ਕਿ ਜਿਵੇਂ ਕੁਝ ਆਦਮੀ ਉਸ ਔਰਤ ਨੂੰ ਜਬਰੀ ਜੰਗਲ 'ਚ ਧੱਕ ਕੇ ਲਿਜਾ ਰਹੇ ਨੇ ਤੇ ਉਹ ਰੌਲਾ ਪਾ ਰਹੀ ਆ। ਉਹਨਾਂ ਦਾ ਵਾਵੇਲਾ ਸੁਣ ਕੇ ਚੋਰ ਦਰਖਤ ਤੋਂ ਉਤਰਿਆ ਤੇ ਜਿੱਧਰੋਂ ਸ਼ੋਰ ਆ ਰਿਹਾ ਸੀ ਉੱਧਰ ਨੂੰ ਵਧਿਆ ਕਿ ਚਲੋ ਪੁੰਨ ਖੱਟੀਏ, ਵੇਖੀਏ। ਤਾਂ ਪੰਜ ਬੰਦੇ ਇੱਕ ਜਵਾਨ ਮੁਟਿਆਰ ਇਸਤਰੀ ਨੂੰ, ਵੈਸੇ ਮੁਟਿਆਰ ਲਿਖਣਾ ਚਾਹੀਦਾ, ਜਵਾਨ ਇਸਤਰੀ ਨੂੰ ਘੇਰੀ ਖੜ੍ਹੇ ਸੀ। ਇੱਕ ਮੁਟਿਆਰ ਨੂੰ ਘੇਰੀ ਖੜ੍ਹੇ ਸੀ। ਹੁਣ ਪੰਜਾਬੀ ਦੀ ਖਾਸੀਅਤ ਹੈ, ਜੇ ਤੁਸੀਂ ਮੁਟਿਆਰ ਕਹਿ ਦਿੱਤਾ ਜਾਂ ਗੱਭਰੂ ਕਹਿ ਦਿੱਤਾ, ਤੁਹਾਨੂੰ ਮੁੰਡਾ ਜਾਂ ਔਰਤ ਦੱਸਣ ਦੀ ਲੋੜ ਨਹੀਂ। ਸੋ ਪੰਜ ਬੰਦੇ ਇੱਕ ਮੁਟਿਆਰ ਨੂੰ ਘੇਰੀ ਖੜ੍ਹੇ ਸੀ। ਕੋਈ ਗੁੱਸੇ ਨਾਲ ਭੁੜਕ ਰਿਹਾ ਸੀ ਕਿ ਤੈਨੂੰ ਕੱਚਿਆਂ ਚੱਬ ਜਾਵਾਂਗਾ। ਇੱਕ ਕਹਿੰਦਾ ਤੇਰੇ ਗਿਣ ਗਿਣ ਬਦਲੇ ਲਵਾਂਗਾ। ਦੂਜਾ ਕਹਿੰਦਾ ਮੈਂ ਤਾਂ ਇਸ ਦੇ ਹੁਸਨ ਦਾ ਮਤਵਾਲਾ ਹਾਂ, ਮੈਂ ਤਾਂ ਇਸ ਨੂੰ ਭੋਗਾਂਗਾ। ਤੀਜੇ ਦੀ ਨਜ਼ਰ ਉਸ ਦੇ ਜੇਵਰਾਂ 'ਤੇ ਸੀ ਤੇ ਚੌਥਾ ਕਹਿੰਦਾ ਇਹ ਮੈਨੂੰ ਹਮੇਸ਼ਾ ਦੁਰਕਾਰਦੀ ਰਹੀ, ਅੱਜ ਮੈਂ ਇਸ ਤੋਂ ਆਪਣੇ ਤਲਵੇ ਚਟਾਵਾਂਗਾ, ਵੇਖਦਾ ਇਹਦੀ ਮਦਦ ਲਈ ਕੌਣ ਆਉਂਦਾ, ਇੱਥੇ ਤਾਂ ਰੱਬ ਵੀ ਨਹੀਂ ਆਏਗਾ। ਪੰਜਵਾਂ ਰਤਾ ਨਰਮ ਸੀ, ਉਹ ਹਲੀਮੀ ਨਾਲ ਕਹਿਣ ਲੱਗਾ, ਇਹ ਸਾਡੇ ਹੱਥਾਂ 'ਚ ਜੰਮੀ ਪਲੀ ਏ, ਸਾਡੇ ਮਾਲਕ ਦੀ ਧੀ ਹੈ, ਤੁਸੀਂ ਜੋ ਮਰਜ਼ੀ ਇਸ ਤੋਂ ਖੋਹ ਲਓ, ਪਰ ਇਹਨੂੰ ਬਹੁਤਾ ਪਰੇਸ਼ਾਨ ਨਾ ਕਰੋ। ਉਹ ਥੋੜ੍ਹਾ ਜਿਹਾ ਧਾਰਮਿਕ ਸੀਗਾ ਕਿ ਇਹਨੂੰ ਜਲੀਲ ਨਾ ਕਰੋ, ਗਹਿਣਾ ਗੱਟਾ ਜੋ ਮਰਜ਼ੀ ਖੋਹ ਲਓ। ਸੋ ਉਹ ਮੁਟਿਆਰ ਦੁਲਹਨ ਵਾਂਗ ਸਜੀ ਹੋਈ ਸੀ। ਉਸ ਦਾ ਜਿਸਮ ਗਹਿਣਿਆਂ ਨਾਲ ਲੱਦਿਆ ਸੀ ਤੇ ਅੱਖਾਂ ਦੇ ਵਿੱਚ ਉਸ ਦੇ ਤਰਲਾ ਮਿੰਨਤਾਂ ਸਨ, ਬੇਚਾਰਗੀ ਸੀ। ਚੋਰ ਉਹਨਾਂ ਦੇ ਕੋਲ ਜਾ ਖੜ੍ਹਾ ਹੋਇਆ, ਸਥਿਤੀ ਦਾ ਜਾਇਜ਼ਾ ਲੈਣ ਲੱਗਾ ਤਾਂ ਉਹ ਪੰਜੇ ਮਰਦ ਹੱਕੇ ਬੱਕੇ ਰਹਿ ਗਏ। ਉਹ ਉਸ ਤੀਵੀਂ ਨੂੰ ਛੱਡ ਕੇ ਉਸ ਚੋਰ ਵੱਲ ਲਪਕੇ ਕਿ ਭਾਈ ਤੂੰ ਕੌਣ ਆ, ਇੱਥੇ ਕੀ ਕਰਨ ਆਇਆ? ਚੋਰ ਨੇ ਵੇਖਿਆ ਕਿ ਉਹਨਾਂ 'ਚ ਕਿਸੇ ਕੋਲ ਤਲਵਾਰ, ਕਿਸੇ ਕੋਲ ਲਾਠੀ, ਕਿਸੇ ਕੋਲ ਬਰਛਾ, ਪਰ ਚੋਰ ਖਾਲੀ। ਸੋ ਉਹਨਾਂ ਪੰਜਾਂ ਨਾਲ ਲੜਨਾ ਬੜਾ ਦੁਸ਼ਵਾਰ ਸੀ ਚੋਰ ਦਾ। ਸੋ ਉਸਨੇ ਚਾਤਰੀ ਤੋਂ ਕੰਮ ਲਿਆ। ਕਹਿੰਦਾ ਮੈਂ ਵੀ ਤੁਹਾਡੇ ਵਾਂਗ ਇੱਕ ਚੋਰ ਹਾਂ, ਮੇਰਾ ਧੰਦਾ ਮੁਸਾਫਰਾਂ ਨੂੰ ਲੁੱਟਣਾ, ਮੈਂ ਇੱਥੇ ਨੇੜੇ ਹੀ ਵਿਸ਼ਰਾਮ ਕਰ ਰਿਹਾ ਸੀ, ਤੁਹਾਡਾ ਰੌਲਾ ਰੱਪਾ ਸੁਣ ਕੇ ਮੈਂ ਇੱਧਰ ਆ ਗਿਆ। ਤੇ ਫਿਰ ਚੋਰ ਨੇ ਉਹਨਾਂ ਨੂੰ ਪੁੱਛਿਆ ਕਿ ਇਹ ਕੁੜੀ ਕੌਣ ਹੈ, ਸੱਜ ਵਿਆਹੀ ਮੁਟਿਆਰ ਲੱਗਦੀ ਏ, ਤੁਹਾਡਾ ਇਹਨਾਂ ਦੇ ਨਾਲ ਜਾਂ ਆਪਸ 'ਚ ਕੀ ਰਿਸ਼ਤਾ ਹੈ? ਤੇ ਮਰਦਾਂ ਦੇ ਕੁਝ ਕਹਿਣ ਤੋਂ ਪਹਿਲਾਂ ਹੀ ਉਹ ਲੇਡੀ ਬੋਲੀ, ਕੁੜੀ ਬੋਲੀ ਕਿ ਕਹਾਰ ਮੇਰੀ ਡੋਲੀ ਚੁੱਕ ਕੇ ਲਿਜਾ ਰਹੇ ਸਨ, ਰਾਹ 'ਚ ਇਹ ਲੋਕ ਮਿਲ ਗਏ ਤੇ ਮੈਨੂੰ ਕਹਾਰਾਂ ਤੋਂ ਖੋਹ ਕੇ ਇੱਧਰ ਲੈ ਆਏ। ਕਹਾਰ ਹੁੰਦੇ ਆ ਨਾ, ਉਹ ਡੋਲੀ ਲੈ ਕੇ ਜਾਂਦੇ ਆ ਸੰਦੂਕ ਵਰਗੀ। ਅੱਗੇ ਬਰਾਤਾਂ ਜਾਂ ਡੋਲੇ ਇੱਦਾਂ ਹੀ ਜਾਂਦੇ ਸੀ। ਬੜਾ ਸੋਹਣਾ ਗੀਤ ਆ, ਕਹਾਰੋ ਡੋਲੀ ਨਾ ਚਾਇਓ ਮੇਰਾ ਬਾਬਲ ਆਇਆ ਨਹੀਂ, ਵੀਰਾ ਦੂਰ ਖੜ੍ਹਾ ਰੋਵੇ ਕਿਸੇ ਨੇ ਚੁੱਪ ਕਰਾਇਆ ਨਹੀਂ। ਖੈਰ, ਇਹਨਾਂ ਨੇ ਮੇਰਾ ਡੋਲਾ ਲੁੱਟ ਲਿਆ, ਇਹ ਹੁਣ ਮੇਰੇ ਜੇਵਰ ਤੇ ਮੇਰੀ ਪੱਤ ਲੁੱਟ ਕੇ ਮੈਨੂੰ ਮਾਰ ਦੇਣਾ ਚਾਹੁੰਦੇ ਨੇ।
ਚੋਰਾਂ ਨੇ ਚੋਰ ਨੇ ਉਸ ਉਹਨਾਂ ਪੰਜਾਂ ਨੂੰ ਸਮਝਾਇਆ ਕਿ ਤੁਸੀਂ ਇਹਦਾ ਗਹਿਣਾ ਗੱਟਾ ਜੇਵਰ ਲੁੱਟ ਲਓ, ਪਰ ਇਸ ਨੂੰ ਮਾਰੋ ਨਾ। ਧੀ ਧਿਆਣੀ ਹੈ, ਤੀਵੀਂ ਮਾਨੀ ਹੈ, ਇਹਦੀ ਪੱਤ ਲੁੱਟਣੀ ਸ਼ੋਭਾ ਨਹੀਂ, ਇਹ ਬਹੁਤ ਵੱਡਾ ਪਾਪ ਹੈ। ਪਰ ਉਹਨਾਂ ਚੋਂ ਇੱਕ ਕਹਿਣ ਲੱਗਾ ਕਿ ਮੈਂ ਤਾਂ ਇਸ ਆਦਮੀ ਦਾ, ਇਸ ਕੁੜੀ ਦੇ ਪਿਓ ਦਾ ਘਰੇਲੂ ਨੌਕਰ ਹਾਂ, ਇਹ ਸਾਨੂੰ ਪਛਾਣਦੀ ਹੈ। ਜੇ ਅਸੀਂ ਇਸ ਨੂੰ ਜਿੰਦਾ ਛੱਡ ਦਿੱਤਾ ਤਾਂ ਇਹ ਸਾਡੇ ਪਰਿਵਾਰ ਲਈ, ਸਾਡੇ ਲਈ ਸਮੱਸਿਆ ਹੋਏਗੀ। ਤੂੰ ਸਿਆਣਾ, ਤੂੰ ਦੱਸ, ਅਸੀਂ ਇਹਨੂੰ ਛੱਡਾਂਗੇ ਤਾਂ ਮਰਾਂਗੇ, ਕਿਉਂਕਿ ਇਹਨੇ ਆਪਣੇ ਪਿਓ ਨੂੰ ਦੱਸਣਾ ਕਿ ਇਹ ਤਾਂ ਸਾਡੇ ਨੌਕਰ ਸੀਗੇ ਜਿਨ੍ਹਾਂ ਨੇ ਮੈਨੂੰ ਲੁੱਟਿਆ। ਚੋਰ ਸੋਚੀਂ ਪੈ ਗਿਆ ਤੇ ਕਹਿਣ ਲੱਗਾ, ਤੁਸੀਂ ਹੁਣ ਆਰਾਮ ਕਰੋ, ਸਾਰੀ ਰਾਤ ਪਈ, ਆਪਾਂ ਸੋਚ ਲੈਂਦੇ ਹਾਂ, ਇਹ ਕਿਹੜਾ ਕਿਤੇ ਭੱਜ ਜਾਵੇਗੀ। ਇੱਕ ਕਹਿੰਦਾ, ਜੇ ਅਸੀਂ ਸੌਂ ਗਏ ਨੱਸ ਜਾਏਗੀ। ਉਹ ਕਹਿੰਦਾ, ਤੁਸੀਂ ਫਿਕਰ ਨਾ ਕਰੋ, ਮੈਂ ਇਹਦੀ ਰਾਖੀ ਕਰਾਂਗਾ, ਸਵੇਰ ਤੱਕ ਆਪਾਂ ਕੋਈ ਹੱਲ ਕੱਢਦੇ ਹਾਂ। ਤੇ ਉਹ ਕੁਝ ਚਿਰ ਗੱਲਾਂ ਕਰਦੇ ਰਹੇ। ਫਿਰ ਪੰਜੇ ਆਰਾਮ ਕਰਨ ਲਈ ਇੱਧਰ ਉੱਧਰ ਥਾਂ ਵੇਖਣ ਲੱਗੇ ਤੇ ਉਹਨਾਂ ਨੇ ਆਪਣੇ ਹਥਿਆਰ ਉਸ ਉੱਥੇ ਹੀ ਉਸ ਦੇ ਕੋਲ ਰੱਖ ਦਿੱਤੇ। ਚੋਰ ਨੇ ਇੱਕ ਤਲਵਾਰ ਖੁਦ ਫੜ ਲਈ ਤੇ ਇੱਕ ਕੁੜੀ ਨੂੰ ਫੜਾ ਦਿੱਤੀ। ਬਾਕੀ ਸਾਰੇ ਹਥਿਆਰ ਇੱਧਰ ਉੱਧਰ ਸੁੱਟ ਦਿੱਤੇ, ਲੁਕਾ ਦਿੱਤੇ। ਤੇ ਫਿਰ ਦੋਹਾਂ ਨੇ ਤਲਵਾਰਾਂ ਨਾਲ ਫੜ ਕੇ, ਹੱਥਾਂ 'ਚ ਫੜ ਕੇ ਉਹਨਾਂ ਪੰਜਾਂ ਨੂੰ ਵੰਗਾਰਿਆ ਤੇ ਇੱਕ ਇੱਕ ਕਰਕੇ ਪੰਜਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤਾਂ ਚੋਰ ਨੇ ਫਿਰ ਕੁੜੀ ਨੂੰ ਆਖਿਆ ਕਿ ਚੱਲ ਤੈਨੂੰ ਤੇਰੇ ਘਰ ਛੱਡ ਆਉਣਾ। ਪਰ ਉਹ ਕਹਿੰਦੀ, ਜੇ ਮੈਨੂੰ ਮੇਰੇ ਘਰਦਿਆਂ ਨੇ ਕਬੂਲ ਨਾ ਕੀਤਾ ਕਿ ਤੈਨੂੰ ਪਰਾਏ ਮਰਦ ਜੰਗਲ 'ਚ ਲੈ ਗਏ ਸੀ, ਜਿਵੇਂ ਹੋਇਆ ਸੰਤਾਲੀ 'ਚ ਇੱਦਾਂ ਹੀ ਹੋਇਆ, ਪਿੰਜਰ ਫਿਲਮ ਇੱਦਾਂ ਹੀ ਬਣੀ ਆ, ਫਿਰ ਬਹੁਤ ਸਾਰੇ ਲੋਕ ਪ੍ਰਵਾਨ ਨਹੀਂ ਨਾ ਕਰਦੇ। ਆਪਾਂ ਉਹ ਕਹਾਣੀ ਵੀ ਸੁਣਾਈ ਸੀ ਬਾਬਾ ਬਘੇਲ ਸਿੰਘ ਹੋਰਾਂ ਦੀ, ਕਮਲ। ਸੋ ਉਹ ਕੁੜੀ ਦੁਚਿੱਤੀ 'ਚ ਸੀ ਕਿ ਉਹ ਬੁਜ਼ਦਿਲ ਨਿਕਲੇ, ਇਹਨਾਂ ਕੋਲੋਂ ਮੇਰਾ ਡੋਲਾ ਖੋਹ ਲਿਆ ਏ। ਜੇ ਉਹਨਾਂ ਬੁਜ਼ਦਿਲਾਂ ਨੇ ਮੈਨੂੰ ਕਬੂਲ ਨਾ ਕੀਤਾ, ਜਿਹੜੇ ਮੈਨੂੰ ਨਹੀਂ ਬਚਾ ਸਕੇ, ਮੈਂ ਉਹਨਾਂ ਕੋਲ ਕਿਉਂ ਜਾਵਾਂ? ਉਹੀ ਕਮਲ ਵਾਲੀ ਕਹਾਣੀ ਹੈ ਕਿ ਉਹ ਬੁਜ਼ਦਿਲ ਸੀ, ਉਹ ਇਹਨਾਂ ਪੰਜ ਚੋਰਾਂ ਦਾ ਮੁਕਾਬਲਾ ਨਹੀਂ ਕਰ ਸਕੇ ਤੇ ਮੇਰੀ ਕੀ ਰਾਖੀ ਕਰਨਗੇ? ਮੈਨੂੰ ਮੇਰਾ ਦਿਲ ਨਹੀਂ ਮੰਨਦਾ ਕਿ ਉਹਨਾਂ ਕੋਲ ਜਾਵਾਂ। ਉਹਨਾਂ ਨੇ ਮੈਨੂੰ ਬਚਾਉਣਾ ਤਾਂ ਇੱਕ ਪਾਸੇ, ਇਹਨਾਂ ਪੰਜਾਂ ਦਾ ਪਿੱਛਾ ਤੱਕ ਨਹੀਂ ਕੀਤਾ। ਆਪਣੇ ਪੱਲੇ ਨਾਲ ਹੰਝੂ ਪੂੰਝਦੀ ਹੋਈ ਕੁੜੀ ਕਹਿਣ ਲੱਗੀ, ਹੁਣ ਤਾਂ ਤੁਸੀਂ ਮੇਰੇ ਰਖਵਾਲੇ ਹੋ, ਜਿੱਥੇ ਮਰਜ਼ੀ ਲੈ ਜਾਓ, ਮਾਰੋ ਭਾਵੇਂ ਛੱਡੋ। ਚੋਰ ਕਹਿਣ ਲੱਗਾ, ਤੂੰ ਮੇਰੀ ਭੈਣ ਹੈ, ਮੈਂ ਤੈਨੂੰ ਤੇਰੇ ਪਿਓ ਕੋਲ ਛੱਡ ਆਉਣਾ। ਰਾਤ ਭਰ ਉਹ ਜੰਗਲ 'ਚ ਰਹੇ ਤੇ ਸਵੇਰੇ ਚੋਰ ਉਸ ਸੱਜ ਵਿਆਹੀ ਮੁਟਿਆਰ ਨੂੰ ਲੈ ਕੇ ਉਹਦੇ ਪਿੰਡ ਪੁੱਜਾ ਤੇ ਉਸ ਮੁਟਿਆਰ ਦਾ ਪਿਓ, ਭਰਾ ਤੇ ਹੋਰ ਰਿਸ਼ਤੇਦਾਰ ਕੁੜੀ ਨੂੰ ਗਹਿਣਿਆਂ ਸਮੇਤ ਸੁਰੱਖਿਅਤ ਵੇਖ ਕੇ ਬੜੇ ਖੁਸ਼ ਹੋਏ। ਉਹਨਾਂ ਨੇ ਸਾਰੀ ਵਿਥਿਆ ਸੁਣੀ ਤੇ ਚੋਰ ਨੂੰ ਇਨਾਮ ਦੇਣਾ ਚਾਹਿਆ, ਪਰ ਚੋਰ ਨੇ ਇੱਕ ਕੱਚੀ ਕੌਡੀ ਵੀ ਨਾ ਲਈ। ਅੱਗੇ ਉਹ ਕੌਡੀਆਂ ਹੀ ਹੁੰਦੀਆਂ ਸੀ ਨਾ, ਅਗਲਾ ਕਹਿੰਦਾ ਫੁੱਟੀ ਕੌਡੀ ਜਾਂ ਕੱਚੀ ਕੌਡੀ, ਅਸਲੀ ਕੌਡੀ ਦੀ ਜਗ੍ਹਾ ਉਹ ਵੀ ਇੱਕ ਵੈਲਿਊ ਸੀ, ਕਰੰਸੀ ਰੇਟ ਸੀਗਾ। ਖੈਰ ਉਸਨੇ ਕੱਚੀ ਕੌਡੀ ਵੀ ਨਾ ਲਈ ਤੇ ਉੱਥੋਂ ਵਿਦਾ ਹੋ ਕੇ ਉਹ ਚੋਰ ਅੱਗੇ ਤੁਰਨ ਲੱਗਾ ਤਾਂ ਉਸਨੂੰ ਯਾਦ ਆਇਆ ਕਿ ਉਸਦੀ ਚਾਦਰ ਤਾਂ ਜੰਗਲ 'ਚ ਰਹਿ ਗਈ ਹੈ। ਉਹ ਸਿੱਧਾ ਜੰਗਲ 'ਚ ਗਿਆ ਤੇ ਉੱਥੇ ਪਹੁੰਚ ਕੇ ਕੀ ਵੇਖਦਾ, ਉਹਦੀ ਉਹ ਮੈਲੀ ਚਾਦਰ ਚਿੱਟੀ ਹੋਈ ਪਈ ਸੀ। ਚੋਰ ਉਹ ਚਿੱਟੀ ਚਾਦਰ ਲੈ ਕੇ ਮਹਾਤਮਾ ਕੋਲ ਗਿਆ। ਮਹਾਤਮਾ ਨੇ ਸਾਰਾ ਮਾਜਰਾ ਸੁਣਿਆ ਤੇ ਕਹਿਣ ਲੱਗਾ, ਮੈਨੂੰ ਇਹ ਗੱਲ ਸਮਝ ਨਹੀਂ ਆ ਰਹੀ ਕਿ ਜਿਹੜੀ ਚਾਦਰ ਅਠਾਹਠ ਤੀਰਥਾਂ ਦੇ ਇਸ਼ਨਾਨਾਂ ਦੇ ਬਾਵਜੂਦ ਵੀ ਮੈਲੀ ਰਹੀ, ਉਹ ਪੰਜਾਂ ਵਿਅਕਤੀਆਂ ਦੇ ਕਤਲ ਮਗਰੋਂ ਕਿਵੇਂ ਸਫੈਦ ਹੋ ਗਈ।
ਮਹਾਤਮਾ ਜੀ, ਮੈਨੂੰ ਇਹਦਾ ਰਾਜ਼ ਦੱਸੋ। ਮਹਾਤਮਾ ਨੇ ਸਮਝਾਇਆ ਕਿ ਉਹਨਾਂ ਕਤਲਾਂ ਦੇ ਵਿੱਚ ਤੇਰਾ ਕੋਈ ਸਵਾਰਥ ਨਹੀਂ ਸੀ। ਉਹ ਖੂਨ ਤੂੰ ਆਪਣੇ ਵਾਸਤੇ ਨਹੀਂ ਕੀਤਾ, ਕਿਸੇ ਦੀ ਜਾਨ ਮਾਲ ਤੇ ਪੱਤ ਦੀ ਰੱਖਿਆ ਲਈ ਕੀਤਾ। ਇੱਕ ਇਨਸਾਨ, ਇੱਕ ਔਰਤ ਜਿਸ ਦੇ ਨਾਲ ਇੰਨੀ ਦਰਿੰਦਗੀ ਹੋਣੀ ਸੀ, ਤੂੰ ਉਹਨਾਂ ਦੀ ਇੱਜ਼ਤ ਬਚਾਈ ਹੈ। ਇਸ ਕਰਕੇ ਅੱਠ ਸੱਠ ਤੀਰਥਾਂ ਤੇ ਜਾ ਕੇ, ਅਠਾਹਠ ਤੀਰਥਾਂ ਤੇ ਜਾ ਕੇ ਵੀ ਤੇਰੀ ਚਾਦਰ ਮੈਲੀ ਦੀ ਮੈਲੀ ਰਹੀ, ਪਰ ਤੂੰ ਇੱਕ ਅਬਲਾ ਔਰਤ ਨੂੰ ਉਹਨਾਂ ਵਹਿਸ਼ੀਆਂ ਤੋਂ ਬਚਾਇਆ, ਇਸ ਕਰਕੇ ਤੇਰੇ ਸਾਰੇ ਪਾਪ ਧੁੱਲ ਗਏ। ਇਹ ਧਰਮ ਹੈ। ਹੁਣ ਜੇ ਜ਼ੁਲਮ ਕਰਨਾ ਪਾਪ ਹੈ ਤੇ ਜ਼ੁਲਮ ਸਹਿਣਾ ਵੀ ਪਾਪ ਹੈ। ਸਿੱਖੀ ਇਸ ਗੱਲ ਦੀ ਗਵਾਹ ਆ। ਪਰ ਸਿੱਖਾਂ ਨੇ ਕੀ ਕੀਤਾ? ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਗਿਆ, ਸਿੱਖਾਂ ਨੂੰ ਮਾਲਾ ਫੜਾ ਦਿੱਤੀਆਂ ਗਈਆਂ। ਅੰਗਰੇਜ਼ ਨੇ ਸ਼ਾਤਰਤਾ ਕੀਤੀ ਕਿ ਬਸ ਨਾਮ ਜਪੋ, ਵੰਡ ਛਕੋ। ਕਿਰਤ ਪਿੱਛੇ ਰਹਿ ਗਈ। ਕਿਰਤ ਜਾਂ ਕਿਰਪਾਨ ਜਿਹੜੀ ਕਿਰਪਾ ਦਾ ਪਾਤਰ ਸੀ, ਉਹ ਖੋਹ ਲਈ ਗਈ। ਉਹਦੀ ਜਗ੍ਹਾ ਸਿਮਰਨੇ ਆ ਗਏ, ਉਹਦੀ ਜਗ੍ਹਾ ਵਰਾਂਗਣਾ ਆ ਗਈਆਂ ਕੱਛਾਂ 'ਚ, ਉਹਦੀ ਜਗ੍ਹਾ ਚਮਾਸੇ ਆ ਗਏ, ਉਹਦੀ ਜਗ੍ਹਾ ਚਲੀਹੇ ਆ ਗਏ। ਅਸਲ ਧਰਮ ਉਹ ਹੈ ਜਿਹੜਾ ਤੁਸੀਂ ਕਿਸੇ ਦੇ ਹੱਕ 'ਚ ਖੜ੍ਹਦੇ ਹੋ। ਨਾਮ ਸਿਮਰਨ ਨਾਲ ਕੀ ਹੋ ਜਾਏਗਾ? ਨਾਮ ਸਿਮਰਨ ਠੀਕ ਹੈ, ਤੁਹਾਨੂੰ ਸੈਟਿਸਫੈਕਸ਼ਨ ਦੇਵੇਗਾ, ਤੁਹਾਡੇ ਮਨ 'ਚ ਜੋ ਮੈਲ ਹੈ ਜਾਂ ਜਿਹੜਾ ਤੁਹਾਡੇ ਡਿਪਰੈਸ਼ਨ ਹੈ ਜਾਂ ਜਿਹੜੀਆਂ ਤੁਹਾਡੇ ਉਦਾਸੀਆਂ ਨੇ ਕਿ ਮੇਰੇ ਕੋਲ ਆਹ ਨਹੀਂ, ਉਹ ਨਾਮ ਸਿਮਰਨ ਨਾਲ ਥੋੜ੍ਹਾ ਦੂਰ ਹੋ ਸਕਦਾ ਹੈ। ਪਰ ਜਿਹੜਾ ਤੁਹਾਡਾ ਅਸਲ ਧਰਮ ਹੈ ਨਾ, ਉਹ ਇਹ ਹੈ ਕਿ ਕਿਸੇ ਗਊ ਗਰੀਬ ਦੇ ਹੱਕ 'ਚ ਖੜੋ। ਗਊ ਗਰੀਬ ਤਾਂ ਚਲੋ ਜੁੜਦਾ, ਖਾਣ ਵਾਲੇ ਤਾਂ ਗਊ ਵੀ ਖਾਂਦੇ ਨੇ, ਪ੍ਰਵਾਨਿਤ ਹੈ। ਕਿਸੇ ਪੀੜਤ ਦੇ ਹੱਕ ਦੇ ਵਿੱਚ ਖੜ੍ਹਨਾ ਇਹ ਧਰਮ ਹੈ। ਜੇ ਅਸੀਂ ਸਾਰੇ ਲੋਕ ਇਸ ਨੂੰ ਸਮਝ ਲਈਏ ਕਿ ਜੇ ਜ਼ੁਲਮ ਕਰਨਾ ਪਾਪ ਹੈ, ਜ਼ੁਲਮ ਸਹਿਣਾ ਵੀ ਪਾਪ ਹੈ। ਇਹ ਸਿੱਖੀ ਸਿਧਾਂਤ ਹੈ, ਕਿਸੇ ਹੋਰ ਧਰਮ ਦਾ ਸਿਧਾਂਤ ਨਹੀਂ। ਪਰ ਅਸੀਂ ਕਹਿੰਦੇ ਹਾਂ ਕਿ ਬਾਜਾਂ ਵਾਲਾ ਆਏਗਾ, ਗੁਰੂ ਨਾਨਕ ਆਏਗਾ, ਉਹ ਉਤਾਰਾ ਕਰੇਗਾ ਤੇ ਤੁਸੀਂ ਮਾਲਾ ਘਸਾਈ ਜਾਓ। ਮਾਲਾ ਤਾਂ ਫਿਰ ਭਗਵੰਤ ਮਾਨ ਦਾ ਖਾਣਾ ਟਰੱਕ ਦੇ ਟਾਇਰਾਂ ਨਾਲ ਬੰਨ੍ਹ ਦੋ, ਗੁਹਾਟੀ ਦਾ ਗੇੜਾ ਲਾਇਆ ਚਾਰ ਹਜ਼ਾਰ ਕਿਲੋਮੀਟਰ, ਪਾਪ ਧੁਲ ਜਾਣਗੇ। ਉਸ ਅਬਲਾ ਨੂੰ ਕੀ ਫਾਇਦਾ? ਸਿੱਖ ਕੌਮ ਦਾ ਜਿਹੜਾ ਮਾਰਸ਼ਲ ਸੀ, ਜਿਵੇਂ ਬਾਬਾ ਬਘੇਲ ਸਿੰਘ ਦੀ ਕਹਾਣੀ ਸੀ, ਸਵਾ ਲੱਖ ਬੰਦੇ ਨੇ ਸੁਣੀ ਹੈ। ਸੋ ਇਹ ਇੱਕ ਮਿਸਾਲ ਸੀ ਉਸ ਕਹਾਣੀ ਕਮਲ ਦੀ, ਜਿਹੜੀ ਹਿੰਦੂਆਂ ਦੀ ਕੁੜੀ ਸੀਗੀ। ਜੋ ਬਘੇਲ ਸਿੰਘ ਹੋਰਾਂ ਨੇ ਜਾਂ ਸਾਰਿਆਂ ਨੇ ਉਸ ਵਕਤ ਜੋ ਗੁਰੂ ਸਾਹਿਬ ਨੇ ਸੰਦੇਸ਼ ਦਿੱਤਾ ਸੀ, ਜ਼ੁਲਮ ਦੇ ਖਿਲਾਫ ਲੜਨਾ ਤੇ ਆਪਾ ਵਾਰ ਦੇਣਾ, ਇਹ ਧਰਮ ਹੈ। ਇਕੱਲੇ ਨਾਮ ਸਿਮਰਨ ਕਰਨੇ, ਇਕੱਲਾ ਪਾਠ ਕਰਨਾ, ਇਕੱਲੇ ਚਲੀਹੇ ਕੱਟਣੇ, ਇਕੱਠਾ ਇਕੱਲਾ ਸੁਖਮਨੀ ਸਾਹਿਬ ਪੜ੍ਹੀ ਜਾਣਾ, ਇਹ ਧਰਮ ਨਹੀਂ ਹੈ। ਜਿਹੜੀ ਵੀ ਤੁਸੀਂ ਕਿਰਤ ਕਰਦੇ ਹੋ, ਭਾਵੇਂ ਝੋਨਾ ਲਾਉਂਦੇ ਹੋ, ਕਣਕ ਲਾਉਂਦੇ ਹੋ, ਗੁੜ ਵੀ ਦੀ ਗੁੜ ਪੈਦਾ ਕਰਦੇ ਹੋ, ਕੁਛ ਵੀ ਕਰਦੇ ਹੋ, ਪੱਤਰਕਾਰੀ ਕਰਦੇ ਹੋ, ਪੈਂਚਰ ਲਾਉਂਦੇ ਹੋ, ਪੇਂਟਰ ਹੋ, ਦਿਹਾੜੀਦਾਰ ਹੋ, ਪ੍ਰੋਫੈਸਰ ਹੋ, ਆਪਣੇ ਪੇਸ਼ੇ 'ਚ ਇਮਾਨਦਾਰੀ ਲਿਆਓ। ਜੇ ਕਿਤੇ ਕੋਈ ਲੋੜਵੰਦ ਹੈ ਉਹਦੀ ਮਦਦ ਕਰੋ। ਕਿਤੇ ਜ਼ੁਲਮ ਹੋ ਰਿਹਾ ਤੇ ਉੱਥੇ ਬਾਂਹ ਖੜ੍ਹੀ ਕਰਕੇ ਵਗਾਰੋ, ਜਿਵੇਂ ਬਾਬੇ ਕਿਆਂ ਨੇ ਬਾਬਰ ਕਿਆਂ ਨੂੰ ਵਗਾਰਿਆ ਸੀ। ਰੱਬ ਨੂੰ ਵੀ ਉਲਾਂਭਾ ਦਿੱਤਾ ਕਿ ਏਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ, ਫਿਰ ਕਾਹਦਾ ਰੱਬ ਹੈ ਭਾਈ ਤੂੰ?
ਇੱਥੇ ਹੈਰਾਨੀ ਆ ਕਿ ਹਰਜੀਤ ਕੌਰ ਨਾਂ ਦੀ ਉਸ ਮੁਟਿਆਰ ਨੂੰ ਕੁੱਤੇ ਖਾ ਗਏ ਅਤੇ ਹੇਠਾਂ ਹਜ਼ਾਰਾਂ ਬੰਦਿਆਂ ਨੇ ਵਾਹਿਗੁਰੂ ਵਾਹਿਗੁਰੂ ਲਿਖ ਦਿੱਤਾ। ਯਾਰ ਵਾਹਿਗੁਰੂ ਵਾਹਿਗੁਰੂ ਕੁੱਤਿਆਂ ਨੂੰ ਖਤਮ ਕਰੂਗਾ ਆ ਕੇ, ਤੁਸੀਂ ਨਾ ਕੁਛ ਕਰਿਓ, ਤੁਸੀਂ ਉਸ ਦੇ ਖਿਲਾਫ ਨਾ ਬੋਲਿਓ। ਹੁਣ ਅੱਠ ਸੌ ਬੰਦਾ ਜੇ ਧੁੱਕੀ ਕੱਢ ਕੇ ਇਹਨਾਂ ਮਿਨਿਸਟਰਾਂ ਨੂੰ ਘੇਰੇ, ਇਹਨਾਂ ਨੂੰ ਸਵਾਲ ਕਰੇ ਕਿ ਕੁੱਤੇ ਬੰਦਿਆਂ ਨੂੰ ਖਾ ਰਹੇ ਤੇ ਤੁਸੀਂ ਕਰਦੇ ਕੀ ਹੋ? ਆਵਾਮ ਇਕੱਠਾ ਹੋ ਕੇ ਮੇਨਕਾ ਲਾਣੇ ਨੂੰ ਘੇਰੇ ਕਿ ਇਹਦਾ ਜਵਾਬ ਦੇ, ਇਲੈਕਸ਼ਨ ਲੜਦੀ ਆ ਤੂੰ, ਪਰ ਬੋਲਦਾ ਕੋਈ ਨਹੀਂ। ਹੁਣ ਹਰਜੀਤ ਕੌਰ ਜਿਹੜੀ ਉਹ ਲੜਕੀ ਔਰਤ ਮਰੀ ਹੈ, ਦੋ ਬੱਚਿਆਂ ਦੀ ਮਾਂ, ਹੁਣ ਉਹ ਦੋ ਮਾਸੂਮਾਂ ਦਾ ਜਿਹੜੇ ਚਾਰ ਤੇ ਅੱਠ ਸਾਲ ਦੇ ਨੇ, ਉਹਨਾਂ ਦੀ ਜ਼ਿੰਦਗੀ ਕੀ ਹੈ? ਸਿਰਫ ਕੁੱਤੇ ਪ੍ਰਮੁੱਖ ਹੋ ਗਏ, ਕੁੱਤਿਆਂ ਦੀ ਆਪਣਾ ਸਿਲਸਿਲਾ ਹੈ। ਪਰ ਇਹ ਜਿਹੜਾ ਵਸੋਂ ਦਾ ਇਸ ਤਰ੍ਹਾਂ ਕਿਸੇ ਵੀ ਚੀਜ਼ ਦਾ ਵਾਧਾ, ਇਹ ਨਰਕ ਹੈ, ਭਾਵੇਂ ਮਨੁੱਖੀ ਵਾਧਾ ਵੀ ਹੈ। ਆਹ ਹੁਣ ਜਥੇਦਾਰ ਧੁੰਮਾ ਕਹਿੰਦਾ ਪੰਜ ਪੰਜ ਜਵਾਕ ਜੰਮ ਲਓ, ਗੁਰੂ ਸਾਹਿਬ ਤਾਂ ਗ੍ਰਹਿਸਤ ਨੂੰ ਕਹਿੰਦੇ ਨੇ ਤੁਸੀਂ ਕਿਉਂ ਬਹਿੰਗਮ ਬਣੇ ਹੋ, ਗੰਦੀਆਂ ਗੰਦੀਆਂ ਗਾਲਾਂ ਕੱਢਦੇ ਹੋ। ਸੋ ਇਸ ਕਰਕੇ ਧਰਮ ਉਹ ਹੈ ਜਿਹੜਾ ਅਸੀਂ ਕਿਸੇ ਇਨਸਾਨੀਅਤ ਲਈ ਕੁਛ ਕਰ ਸਕੀਏ। ਕਿਸੇ ਵੀ ਹਿੰਦੂ, ਸਿੱਖ, ਮੁਸਲਮ ਕਿਸੇ ਨਾਲ ਵੀ ਧੱਕਾ ਹੁੰਦਾ ਉੱਥੇ ਖੜੀਏ। ਸਿਰਫ ਇਹ ਨਹੀਂ ਕਿ ਇਹ ਸਿੱਖ ਹੈ ਤਾਂ ਸਿੱਖਾਂ ਦੀ ਮਦਦ ਲਈ ਖੜਾਂਗੇ, ਹਿੰਦੂ ਆ ਤਾਂ ਹਿੰਦੂ ਰਾਸ਼ਟਰੀ ਲਿਆਵਾਂਗੇ। ਆਹ ਰੋਜ਼ ਹਜ਼ਾਰਾਂ ਹਿੰਦੂ ਮਰਦੇ ਨੇ, ਛੇ ਹਜ਼ਾਰ ਬੱਚਾ ਇਸ ਮੁਲਕ 'ਚ ਕੁਪੋਸ਼ਣ ਨਾਲ ਮਰਦਾ ਹੈ, ਭੁੱਖਮਰੀ ਨਾਲ, ਗਰੀਬੀ ਨਾਲ। ਉਹਦੀ ਜ਼ਿੰਮੇਵਾਰ ਕੌਣ ਹੈ? ਕਾਰਪੋਰੇਟ। ਉਹਦੇ ਜ਼ਿੰਮੇਵਾਰ ਕੌਣ ਨੇ? ਸੱਤਾਧਾਰੀ ਲੋਕ। ਉੱਥੇ ਤੁਸੀਂ ਪ੍ਰਾਣ ਪ੍ਰਤਿਸ਼ਠਾ ਕਰੀ ਜਾਓ ਕਿ ਰਾਮ ਲੱਲਾ ਦੀ ਮੂਰਤੀ ਲੱਗੀ, ਕੀ ਹੋ ਜਾਣਾ ਉਹਦੇ ਨਾਲ? ਦਰਬਾਰ ਸਾਹਿਬ 'ਤੇ ਸੋਨਾ ਲੱਗ ਗਿਆ, ਕੀ ਹੋ ਜਾਣਾ ਉਹਦੇ ਨਾਲ? ਦਰਬਾਰ ਸਾਹਿਬ 'ਤੇ ਲੱਗੇ ਸੋਨੇ 'ਤੇ ਕੀ ਹੋ ਜਾਣਾ? ਕਬੂਤਰਾਂ ਨੇ ਆਉਣਾ, ਰੂਟੀਨ 'ਚ ਬਿੱਠ ਕਰਨੀ ਹੈ। ਉਹਨਾਂ ਲਈ ਸੋਨਾ ਕੀ ਤੇ ਲੋਹਾ ਕੀ? ਕੀ ਉਹਦੇ ਨਾਲ ਕਿਸੇ ਸਿੱਖ ਦਾ ਪਾਰ ਉਤਾਰਾ ਹੋ ਜਾਏਗਾ ਸੋਨਾ ਲੱਗਣ ਨਾਲ? ਜੇ ਉਹਦੀ ਜਗ੍ਹਾ ਕੋਈ ਹੋਸਪਿਟਲ ਬਣਿਆ, ਉਹਦੀ ਜਗ੍ਹਾ ਕੋਈ ਵੱਡਾ ਧਾਰਮਿਕ ਸਥਾਨ ਬਣਿਆ, ਉਹਦੀ ਜਗ੍ਹਾ ਸੜਕ ਵਧੀਆ ਬਣੇ, ਕਿਸੇ ਦੀ ਜ਼ਿੰਦਗੀ ਨਾ ਜਾਵੇ, ਉਹਦੀ ਜਗ੍ਹਾ ਵਾਤਾਵਰਨ ਖਰਾਬ ਨਾ ਹੋਵੇ, ਜੋ ਪਵਨ ਗੁਰੂ ਪਾਣੀ ਪਿਤਾ ਸੰਦੇਸ਼ ਦਿੱਤਾ ਗੁਰੂ ਸਾਹਿਬ ਨੇ। ਜਿਹੜੀਆਂ ਅੱਗਾਂ ਲੱਗਦੀਆਂ ਨੇ ਅਸੀਂ ਉਹ ਰੋਕੀਏ, ਟਟੀਰੀਆਂ ਨੂੰ ਟੀਨਾਂ 'ਤੇ ਆਂਡੇ ਨਾ ਦੇਣੇ ਪੈਣ, ਇਹ ਧਰਮ ਹੈ। ਉਹ ਵਾਹਿਗੁਰੂ ਸਭ ਦਾ ਭਲਾ ਕਰੀਂ, ਕਾਹਦਾ ਭਲਾ ਕਰੀਂ ਯਾਰ, ਇਹ ਕੋਈ ਗੱਲ ਹੈ? ਵਾਹਿਗੁਰੂ ਨੇ ਤਾਂ ਕਰਨਾ ਹੀ ਹੈ, ਉਹਨੇ ਤੁਹਾਡੀ ਸਿਫਾਰਿਸ਼ ਮੰਨਣੀ ਹੈ, ਅਤੇ ਤੁਸੀਂ ਵੀ ਉੱਠ ਕੇ ਕਿਸੇ ਦਾ ਭਲਾ ਕਰ ਦਿਓ ਨਾ। ਸੋ ਇਸ ਕਰਕੇ ਅਸਲ ਧਰਮ ਇਹ ਹੈ ਜਿਹੜਾ ਇਸ ਚੋਰ ਨੇ ਨਿਭਾਇਆ, ਚਾਹੇ ਉਸ ਨੂੰ ਮੌਕੇ ਦੀ ਮ- ਨਜ਼ਾਕਤ ਦੇ ਮੁਤਾਬਕ ਉੱਥੇ ਉਹ ਕਤਲ ਕਰਨਾ ਉਹਨਾਂ ਦੀ ਮਜਬੂਰੀ ਬਣ ਗਈ, ਕਿਉਂਕਿ ਉਹ ਪੰਜਾਂ ਨੇ ਇਹਨੂੰ ਨਹੀਂ ਸੀ ਛੱਡਣਾ।
ਉਹ ਬੰਦੇ ਨੇ ਚਾਹੇ ਤਿਕੜਮਬਾਜ਼ੀ ਕੀਤੀ, ਚਾਹੇ ਧੋਖਾ ਕੀਤਾ, ਉਹਦਾ ਕਿਸੇ ਹੱਦ ਤੱਕ ਉਹ ਧੋਖਾ ਵੀ ਜਾਇਜ਼ ਹੈ, ਕਿਉਂਕਿ ਹੱਲ ਕੋਈ ਨਹੀਂ ਸੀ, ਕਿਉਂਕਿ ਉਹਨਾਂ ਨੇ ਉਸ ਔਰਤ ਨੂੰ ਜਿਉਂਦਾ ਨਹੀਂ ਸੀ ਛੱਡਣਾ, ਕਿਉਂਕਿ ਉਹਨਾਂ ਨੇ ਪਾਪ ਇੱਦਾਂ ਹੀ ਕਰਨਾ ਸੀ, ਇਹਨੂੰ ਮਾਰ ਕੇ ਹੋਰ ਨੂੰ ਮਾਰਨਾ ਸੀ। ਜਿਹੜਾ ਬੰਦਾ ਪਾਪ ਦੀ ਸੀਮਾ ਤੋਂ ਨਹੀਂ ਹਟਦਾ ਤੇ ਉਹਨੂੰ ਫਿਰ ਪਾਰ ਉਤਾਰਿਆ ਚੰਗਾ ਵੀ ਹੈ ਕਿਸੇ ਹੱਦ ਤੱਕ, ਜਦੋਂ ਕੋਈ ਹੋਰ ਬਦਲ ਨਾ ਹੋਵੇ। ਗੁਰੂ ਸਾਹਿਬ ਨੇ ਵੀ ਤਾਂ ਤਾਂ ਹੀ ਆਖਿਆ ਕਿ ਜਦੋਂ ਕੋਈ ਹੋਰ ਹੱਲ ਨਾ ਹੋਵੇ ਤੇ ਫਿਰ ਉਦੋਂ ਸ਼ਮਸ਼ੀਰ ਉਠਾਉਣਾ ਜਾਇਜ਼ ਹੈ, ਪਰ ਉਸ ਤੋਂ ਪਹਿਲਾਂ ਹੱਲ ਸੋਚ ਲੈਣੇ ਚਾਹੀਦੇ ਨੇ। ਸੋ ਇਹ ਸੀ ਕਹਾਣੀ ਮੈਲੀ ਚਾਦਰ। ਉਮੀਦ ਹੈ ਤੁਹਾਨੂੰ ਅੱਛੀ ਲੱਗੇਗੀ। ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ ਤੇ ਤੁਸੀਂ ਆਪਣੇ ਇਹਨਾਂ ਪ੍ਰੋਗਰਾਮਾਂ ਨੂੰ Tiwana Radio ਦੇ YouTube page 'ਤੇ ਲਾਈਵ ਸੁਣਦੇ ਹੋ ਤੇ ਇਸ YouTube ਦਾ ਪ੍ਰੋਗਰਾਮ ਦਾ ਲਿੰਕ ਜਾਂ ਕੁਛ ਆਪਣੇ ਵੀਡੀਓਜ਼ ਹੁੰਦੇ ਨੇ ਉਹਨਾਂ ਦਾ ਲਿੰਕ ਤੁਸੀਂ ਆਪਣੇ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਨੰਬਰ 'ਤੇ ਮੰਗਵਾ ਸਕਦੇ ਹੋ। Nine eight seven six three zero nine six double five, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਆਪਣਾ WhatsApp group number ਹੈ। ਸੋ ਇਹਨਾਂ ਕਹਾਣੀਆਂ ਦੇ ਲਿੰਕ ਤੇ ਇਹਨਾਂ ਆਪਣੇ ਵੀਡੀਓ ਆਡੀਓ ਪ੍ਰੋਗਰਾਮਾਂ ਦੇ ਲਿੰਕ ਇਸੇ ਨੰਬਰ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ ਮੰਗਵਾ ਸਕਦੇ ਹੋ ਤੇ ਪ੍ਰੋਗਰਾਮ ਦੇ ਵਿੱਚ ਵੀ ਕਾਲ ਇਸੇ ਨੰਬਰ 'ਤੇ ਕਰ ਸਕਦੇ ਹੋ। ਇਹ ਕਹਾਣੀਆਂ ਆਪਾਂ ਅਲੱਗ ਤੋਂ ਆਪਣੀ ਪਲੇਲਿਸਟ 'ਚ ਕਹਾਣੀਆਂ ਦੇ ਨਾਮ ਲਿਸਟ ਦੇ ਵਿੱਚ ਪਾਈਆਂ ਨੇ, ਉੱਥੋਂ ਤੁਸੀਂ ਸ਼ੇਅਰ ਤੇ ਸਾਂਝਾ ਜ਼ਰੂਰ ਕਰ ਲਿਓ।